ਪਿੰਡ ਪੁਮਸੀ ਚ ਬੜੀ ਧੁੰਦਾਂ ਨਾਲ ਮਨਾਇਆ ਗੁਰੂ ਰਵਿਦਾਸ ਜੀ ਦਾ 647ਵਾਂ ਪ੍ਰਕਾਸ਼ ਪੁਰਬ ਪਿੰਡ ਪੁਮਸੀ ਵਿਖੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਮਹਾਰਾਜ ਦਾ 647ਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ ਇਸ ਦੌਰਾਨ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ ਜਿਨ੍ਹਾਂ ਦੇ ਮੱਧ ਵਾਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਅਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਪਾਈ ਜਗਸੀਰ ਸਿੰਘ ਢੋਲਾ ਦੇ ਪੰਥਕ ਢਾਡੀ ਜਥੇ ਵੱਲੋਂ ਸੰਗਤਾਂ ਨਾਲ ਗੁਰੂ ਜੀ ਦੇ ਜੀਵਨ ਸੰਬੰਧੀ ਵਿਚ ਹੈੱਡ ਗਰੰਤੀ ਬਾਬਾ ਬਲਕਾਰ ਸਿੰਘ ਜੀ ਨੇ ਪੋਗੂਪ੍ਰੰਤ ਸੰਗਤਾਂ ਨੂੰ ਕੀਰਤਨ ਵਿਖਿਆਨ ਰਾਹੀ ਬਾਣੀ ਅਤੇ ਨਾਲ ਜੋੜਨ ਲਈ ਪ੍ਰੇਰਿਤ ਕੀਤਾ ਇਹ ਜਾਣਕਾਰੀ ਮਾਸਟਰ ਬਲਵੀਰ ਸਿੰਘ ਵੱਲੋਂ ਦਿੱਤੀ ਗਈ ਇਸ ਸਮੇਂ ਕਲਬ ਪ੍ਰਧਾਨ ਲਖਵੀਰ ਸਿੰਘ ਖਜ਼ਾਨਚੀ ਕੁਲਵੰਤ ਸਿੰਘ ਸਕਤਰ ਜਸਨਪ੍ਰੀਤ ਸਿੰਘ ਮਾਸਟਰ ਸੋਹਣ ਸਿੰਘ ਗੁਰਦੀਪ ਸਿੰਘ ਲਖਵੀਰ ਸਿੰਘ ਲਪ੍ਰੀਤ ਸਿੰਘ ਆਕਾਸ਼ਦੀਪ ਸਿੰਘ ਹਰਪ੍ਰੀਤ ਸਿੰਘ ਕਰੀਸਨ ਸਿੰਘ ਗੁਰਦਿਆਨ ਸਿੰਘ ਇਕਬਾਲ ਸਿੰਘ ਅਮਰੀਕ ਸਿੰਘ ਸਾਭਾ ਪ੍ਰਧਾਨ ਤੋਂ ਇਲਾਵਾ ਇਲਾਕੇ ਦੀਆਂ अनेका ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਣ ਪੰਜਾਬ ਟੀਵੀ ਲਈ ਅਮਰਗੜ ਤੋਂ ਪੱਤਰਕਾਰ ਸੁਖਵਿੰਦਰ ਸਿੰਘ اٹਵਾਲਦੀ ਵਿਸ਼ੇਸ਼ ਰਿਪੋਰਟ